ਅੱਜ ਮੇਰੇ ਪਿਓ ਨੂੰ ਸ਼ਾਇਦ ਇਸ ਗੱਲ ਦੀ ਸੰਤੁਸ਼ਟੀ ਹੋਵੇ ਕਿ ਜਿਹੜੀ ਮੈਂ ਲੇਬਰ ਕਰਕੇ ਵੀ ਪੈਸੇ ਦਿੰਦਾ ਰਿਹਾ, ਜਿਹੜੇ ਮੈਂ ਦਿਹਾੜੀ ਲਾ ਕੇ ਇਹਨੂੰ ਪੈਸੇ ਦਿੰਦਾ ਰਿਹਾ ਕਿ ਪਾਰਟੀ ਲਈ ਕੰਮ ਕਰ ਔਰ ਹੱਲਾਸ਼ੇਰੀ ਲੈ ਕੇ ਮੂਹਰੇ ਚੱਲ, ਤਾਂ ਸ਼ਾਇਦ ਤੁਹਾਡੇ ਅੱਜ ਇਕੱਠ ਨੇ ਉਹ ਪੈਸਿਆਂ ਦਾ, ਮੇਰੇ ਪਿਓ ਦੀ ਮਿਹਨਤ ਦਾ ਮੁੱਲ ਮੋੜਿਆ। ਮੈਂ ਹਮੇਸ਼ਾ ਤੁਹਾਡਾ ਰਿਣੀ ਰਹੂੰਗਾ, ਤੁਹਾਡੇ ਪਰਿਵਾਰਾਂ ਦਾ ਰਿਣੀ ਰਹੂੰਗਾ। ਤੁਸੀਂ ਅੱਜ ਉਹ ਜਿਹੜਾ ਸ਼ੇਅਰ ਹਮੇਸ਼ਾ ਬੋਲਦੇ ਹੁੰਦੇ ਆ ਕਿ ਨਾ ਬਾਪ ਬੜਾ ਨਾ ਭਾਈ ਬੜਾ, ਨਾ ਭਾਈ ਬੜਾ ਨਾ ਬਾਪ ਬੜਾ, ਸਭ ਸੇ ਬੜਾ ਪੈਸਾ ਔਰ ਰੁਪਈਆ। ਪਰ ਤੁਸੀਂ ਉਹ ਗੱਲ ਨੂੰ, ਉਸ ਜਿਹੜੀ ਕਹਾਵਤ ਨੂੰ ਤੁਸੀਂ ਮੂਧਾ ਮਾਰਿਆ, ਜਿਹੜਾ ਤੁਸੀਂ ਅੱਜ ਇਕੱਠੇ ਹੋ ਕੇ ਆਏ ਹੋ, ਕਿਉਂਕਿ ਮੈਂ ਢਿੱਲੋਂ ਸਾਹਿਬ ਨੂੰ ਦੱਸਦਾ ਸੀ ਕਿ ਮੈਂ ਕਿਸੇ ਨੂੰ ਕੋਈ ਸੋਸ਼ਲ ਮੀਡੀਆ ਤੇ ਕਿਸੇ ਨੂੰ ਮੈਂ ਕੋਈ ਮੈਸੇਜ ਨਹੀਂ ਦਿੱਤਾ ਕਿ ਆਪਾਂ ਇਕੱਠੇ ਹੋਣਾ, ਵਰਕਰਾਂ ਨੇ ਇਕੱਠੇ ਹੋਣਾ ਹੈ। ਮੈਂ ਸਿਰਫ ਆਪਦੇ ਦੋ ਤਿੰਨ ਬੰਦਿਆਂ ਨੂੰ ਕਿਹਾ ਸੀ, ਯਾਰ ਆਪਾਂ ਆਪਣੇ ਜਿਹੜੇ ਟਕਸਾਲੀ ਆਗੂ ਉਹਨਾਂ ਨੂੰ ਇਕੱਠੇ ਕਰੀਏ, ਕਿਉਂਕਿ ਡੋਲੇ ਪਏ ਐ, ਘਬਰਾਏ ਪਏ ਐ ਵੀ ਹੁਣ ਸਾਡਾ ਪਤਾ ਨਹੀਂ ਕੀ ਹੋਊਗਾ।
ਤੁਹਾਨੂੰ ਇੱਕ ਵਿਸ਼ਵਾਸ ਦਵਾ ਕੇ ਜਾਣਾ ਕਿ ਵੀਰੋ, ਜਿਹੜੇ ਤੁਸੀਂ ਇੱਥੇ ਬੈਠੇ ਹੋ ਨਾ, ਸੁਖਜਿੰਦਰ ਦੀ ਪੱਗ ਹੋ ਤੁਸੀਂ ਸਾਰੇ ਤੇ ਡਿੰਪੀ ਦੀ ਪੱਗ ਦੇ ਇੱਕ ਇੱਕ ਲੜ ਹੋ ਤੁਸੀਂ ਸਾਰੇ ਜਿੰਨੇ ਬੈਠੇ ਹੋ। ਸਿਰਫ ਮੇਰਾ ਤੁਹਾਡੇ ਅੱਗੇ ਤਾਂ ਜ਼ਿੰਦਗੀ ਝੁਕਦਾ ਰਹੂਗਾ। ਔਰ ਮਤ ਸੋਚਿਓ ਕਿ ਤੁਹਾਡੇ ਨਾਲ ਕਦੇ ਕੋਈ ਵਧੀਕੀ ਹੋ ਜੂਗੀ, ਮਤ ਸੋਚਿਓ ਕਦੇ ਕਿ ਅਕਾਲੀ ਦਲ ਦੇ ਬੰਦੇ ਤੁਹਾਡੇ ਉੱਤੋਂ ਦੀ ਪੈ ਜਾਣਗੇ। ਮੈਂ ਸਾਰਿਆਂ ਨੂੰ ਬੇਨਤੀ ਕੀਤੀ ਆ, ਮੈਂ ਕਿਹਾ ਵੇਖਿਓ, ਇਹਨਾਂ ਕਰਕੇ ਆਪਾਂ, ਆਪਣੇ ਕਰਕੇ ਇਹ ਨਹੀਂ, ਜੇ ਇਹ ਹੈਗੇ ਆ ਤਾਂ ਆਪਾਂ ਹੈਗੇ ਆ। ਇਹਨਾਂ ਦਾ ਆਸ਼ੀਰਵਾਦ ਹਰ ਪਲ ਤੇ ਆਪਣੇ ਸਿਰ ਤੇ ਹੋਣਾ ਚਾਹੀਦਾ, ਫਿਰ ਆਪਾਂ ਜਿਉਂਦੇ ਆ। ਮੈਂ ਹਰੇਕ ਅਕਾਲੀ ਦਲ ਦੇ ਵਰਕਰ ਨੂੰ ਇਹੀ ਗੱਲ ਕਹੀ ਆ, ਮੈਂ ਕਿਹਾ ਸਮਾਂ ਉਸ ਪਰਮਾਤਮਾ ਨੇ ਦਿੱਤਾ, ਬਾਈ ਇਲੈਕਸ਼ਨ ਆਇਆ ਤੇ ਆਪਣੀ ਸੁਣੀ ਗਈ, ਤੇ ਐਂ ਰੋਂਦੇ ਤੁਰੇ ਫਿਰਨਾ ਸੀ। ਉੱਤੇ ਬੈਠਾ ਪਰਮਾਤਮਾ ਕਰਦਾ ਜੋ ਕਰਦਾ, ਆਪਾਂ ਨਹੀਂ ਕੁਝ ਕਰ ਸਕਦੇ। ਸੋ ਪਰਮਾਤਮਾ ਨੇ ਆਪਾਂ ਨੂੰ ਮੌਕਾ ਦਿੱਤਾ। ਹਰ ਇਨਸਾਨ ਦਾ ਮੈਂ ਕੰਮ ਕਰੂੰਗਾ ਜਿੰਨੇ ਜੋਗਾ ਹੈਗਾ, ਦਿਨ ਰਾਤ ਤੁਹਾਡੀ ਸੇਵਾ ਕਰੂੰਗਾ, ਕਦੇ ਤੁਹਾਡੀ ਪਿੱਠ ਨਹੀਂ ਲੱਗੂਗੀ ਅੱਜ ਤੋਂ ਬਾਅਦ, ਤੁਹਾਡੇ ਨਾਲ ਵਾਅਦਾ ਕਰਦਾ।